ਜੋ ਫੈਸਲੇ ਹੋਏ ਹੈ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਉਹਨਾਂ ਤੋਂ ਬਾਅਦ ਮੰਤਰੀ ਸਾਹਿਬ ਵੀ ਤੁਹਾਨੂੰ ਉਹਨਾਂ ਗੱਲਾਂ ਬਾਰੇ ਉਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਗੇ। ਜਿਹੜਾ ਇਹ ਕੇਸ ਹੈ ਜਹਾਂਗੀਰ ਵਾਲਾ, ਉਹਦੀ ਬਹੁਤ ਵਿਸਤਾਰ ਚ ਹੋ ਗਈ, ਵਕੀਲ ਨਾਲ ਵੀ ਦੋ ਤਿੰਨ ਵਾਰੀ ਗੱਲ ਹੋ ਗਈ, ਡੀਸੀ ਸਾਹਿਬ ਨਾਲ ਹੋ ਗਈ। ਉਹ ਪੜਤਾਲ ਤੋਂ ਬਾਅਦ ਮੰਤਰੀ ਸਾਹਿਬ ਇਸ ਸਿੱਟੇ ਤੇ ਪਹੁੰਚ ਗਏ ਵੀ ਤੁਹਾਡੀ ਗੱਲ ਠੀਕ ਹੈ, ਇਹਨੂੰ ਬਹੁਤ ਤੇਜ਼ੀ ਨਾਲ ਅਸੀਂ ਹੱਲ ਕਰਾਵਾਂਗੇ। ਅਸੀਂ ਕਿਹਾ ਸੀ ਇਹਦਾ ਟਾਈਮ ਬਾਉਂਡ ਕਰੋ। ਉਹ ਕਹਿੰਦੇ ਵੀ ਦਿੱਕਤ ਹੁੰਦੀ ਹੈ, ਕਾਨੂੰਨੀ ਗੱਲਾਂ ਹੁੰਦੀਆਂ, ਫਲਾਨੀਆਂ ਹੁੰਦੀਆਂ। ਅਸੀਂ ਫੈਸਲਾ ਆਪਣੇ ਇਹਦੇ ਵੱਲੋਂ ਹੋ ਗਿਆ ਵੀ ਇਹ 15 ਦਿਨ ਦੇਵਾਂਗੇ ਤੇ 15 ਦਿਨ ਨੂੰ ਭਰਾਵੋ ਤੁਸੀਂ ਤਿਆਰ ਰਹਿਣਾ ਹੁਣ। ਉਸ ਤੋਂ ਇਲਾਵਾ ਵੀ ਜਿਹਨੇ ਜੱਜ ਦਾ ਫੈਸਲਾ ਰੱਦ ਕਰਕੇ ਪਟਵਾਰੀ ਤੇ ਤਹਿਸੀਲਦਾਰ ਨੇ, ਜਿਹਨੂੰ ਅੱਜ ਤੱਕ ਕਿਸੇ ਨੇ ਨਹੀਂ ਬੁਲਾਇਆ, ਕਿਉਂ ਨਹੀਂ ਉਹਨਾਂ ਤੇ ਕਾਰਵਾਈ ਬਣਦੀ? ਉਹਦਾ ਭਰੋਸਾ ਦਿੱਤਾ ਵੀ ਉਹਨਾਂ ਤੇ ਤੁਰੰਤ ਕਾਰਵਾਈ ਹੋਊਗੀ। ਇੱਕ ਜਿਹੜਾ ਜੌਲੀਆਂ ਵਾਲਾ ਦਾ ਮਸਲਾ ਨਾਲ ਸੰਬੰਧਿਤ ਹੈ, ਉਹ ਵੀ ਜਹਾਂਗੀਰ ਵਾਲਾ, ਹਾਂ, ਉਹ ਵੀ ਜਹਾਂਗੀਰ ਵਾਲੇ ਨਾਲ ਸੰਬੰਧਿਤ ਹੈ। 45 ਲੱਗੀ, ਸਾਨੂੰ ਕਿਹਾ ਵੀ 2 ਮਹੀਨੇ ਦਾ ਫੈਸਲਾ ਕਰਨਗੇ, 45 ਲਾਉਣੀ ਪਊ। ਅਸੀਂ ਸਹਿਮਤੀ ਦਿੱਤੀ। ਉਹਨੂੰ ਇੰਨਾ ਲਮਕ ਗਿਆ ਕਿ ਸਾਲ ਤੋਂ ਉੱਤੇ ਹੋ ਗਿਆ। ਉਸ ਥਾਂ ਦੀ ਮਾਲਕ ਸਰਕਾਰ ਹੈ। ਸਾਡੇ ਵਾਸਤੇ 45, ਅਸੀਂ ਵੜ ਨਹੀਂ ਸਕਦੇ ਵਾਹਣ 'ਚ। ਉੱਥੇ ਲੱਗਿਆ ਹੋਇਆ ਟਰਾਂਸਫਾਰਮਰ ਦੂਜੀ ਧਿਰ ਨੇ ਮੌਜ ਨਾਲ ਲਾਹ ਕੇ ਥੱਲੇ ਸੁੱਟਤਾ, ਸਮਾਨ ਸਮੂਨ ਉਹਦਾ ਖੋਲ੍ਹ ਕੇ ਖੰਡਿਆਤਾ। ਉਹਦੇ ਪਰਚਾ ਦਰਜ ਕਰਨ ਦੀ ਗੱਲ ਹੈ। ਇਹਨਾਂ ਨੇ ਸਾਡਾ ਵਾਅਦਾ ਕੀਤਾ ਵੀ ਇਹ ਦੋਨੇ ਕੇਸ ਆ ਜਿਹੜੇ, ਅਸੀਂ ਤੁਰੰਤ ਉਹਨਾਂ ਤੇ ਕਾਰਵਾਈ ਕਰਦੇ ਹਾਂ। ਜਿਹੜਾ ਜ਼ਮੀਨ ਨੂੰ ਬਦਲ ਕੇ ਇੱਧਰ ਆਉਣਾ ਹੈ, ਜਿਹਦਾ ਸਾਡਾ ਹੱਕ ਬਣਦਾ ਹੈ, ਉਹ ਆਪਣੇ ਵਕੀਲ ਨੇ ਕਿਹਾ ਵੀ ਜੇ ਇਹ ਕਰਨ ਤੇਜ਼ੀ ਨਾਲ, ਇਹ 10 ਦਿਨਾਂ 'ਚ ਹੋ ਸਕਦਾ ਹੈ, ਪਰ ਅਸੀਂ ਆਪਣੇ ਵੱਲੋਂ 5 ਦਿਨ ਹੋਰ ਦਿੱਤੇ ਹੈ। ਤੇ ਸਾਡੀ ਬੇਨਤੀ ਹੋਊਗੀ ਮੁੱਖ ਮੰਤਰੀ, ਆਪਣੇ ਮੰਤਰੀ ਸਾਹਿਬ ਨੂੰ ਕਿ ਇਹ ਜਿਹੜੇ ਅਸੀਂ ਡੇਟ ਦਿੱਤੀ ਹੈ, ਉਹ ਤੋਂ ਪਹਿਲਾਂ ਪਹਿਲਾਂ ਹੋਣ ਦੀ ਹਾਲਤ ਹੈ, ਹੋ ਜਾਣਾ ਚਾਹੀਦਾ ਹੈ। ਤੇ ਨਹੀਂ ਸਾਡੀ ਮਜਬੂਰੀ ਬਣਨੀ ਹੈ ਸਾਡੇ ਦਰ ਤੇ ਦੁਬਾਰੇ ਆਉਣ ਦੀ। ਫਿਰ ਦਰ ਤੇ ਨਹੀਂ ਆਵਾਂਗੇ, ਫਿਰ ਇਹਨਾਂ ਨੇ ਰੋਜ਼ ਪਿੰਡਾਂ 'ਚ ਜਾਣਾ ਹੈ, ਸ਼ਾਇਦ ਉੱਥੇ ਵੀ ਮੇਲ ਹੋਇਆ ਕਰਨ। ਹੁਣ ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਸਟੇਜ ਤੋਂ ਆ ਕੇ ਜੋ ਵੀ ਸਮਝੌਤਾ ਹੋਇਆ ਹੈ, ਅਸੀਂ ਆਪਣੇ ਵੱਲੋਂ ਜਨਤਾ ਨਾਲ ਸਾਂਝਾ ਕੀਤਾ ਹੈ, ਜਿੰਨੇ ਭੈਣ ਭਰਾ ਪਹੁੰਚੇ ਹੈ, ਉਹਨਾਂ ਨੂੰ ਬੇਨਤੀ ਹੈ ਉਹ ਵੀ ਸਟੇਜ ਤੇ ਆ ਕੇ ਜੋ ਸਮਝੌਤਾ ਹੋਇਆ ਉਹਨੂੰ ਸਾਂਝਾ ਕਰਨ। ਇੱਕ ਕਈ ਵਾਰੀ ਦੇਖੋ ਰੋਸ ਗੁੱਸੇ ਹੁੰਦੇ ਆ, ਜਦੋਂ ਮੇਲ ਮਿਲਾਪ ਹੋ ਜੇ ਬਈ ਕੋਈ ਰੋਸ ਗੁੱਸਾ ਨਹੀਂ ਹੁੰਦਾ। ਜੇ ਕੋਈ ਥੱਲਿਓਂ ਕੋਈ ਨਾਰਾ ਉਹਨਾਂ ਦੇ ਉਲਟ ਲਾਉਂਦਾ ਹੈ ਜਾਂ ਕੋਈ ਬੋਲਦਾ ਹੈ, ਇਹ ਉਹਨਾਂ ਦੀ ਬੇਇੱਜ਼ਤੀ ਨਹੀਂ, ਉਹ ਸਾਡੀ ਹੈ।
ਇਸ ਕਰਕੇ ਤੁਹਾਨੂੰ ਬਹੁਤ ਹੱਥ ਬੰਨ੍ਹ ਕੇ ਅਪੀਲ ਹੈ ਕਿ ਪੂਰੇ ਆਰਾਮ ਨਾਲ ਸੁਣੋ। ਉਦੋਂ ਬਾਅਦ ਸਟੇਜ ਆਪਣੀ ਘੰਟਾ ਡੇਢ ਘੰਟਾ ਚੱਲੂਗੀ, ਜਿਹੜੇ ਬੁਲਾਰੇ ਰਹਿ ਗਏ ਉਹ ਬੋਲਣਗੇ, ਕਿਉਂਕਿ ਇਕੱਲੀ ਇਹ ਗੱਲ ਨਹੀਂ, ਬਹੁਤ ਸਾਰੇ ਮਸਲੇ ਖੜੇ ਐ, ਉਹ ਸਾਰਿਆਂ ਤੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਬੇਨਤੀ ਹੈ ਮੰਤਰੀ ਸਾਹਿਬ ਉਹ ਸਟੇਜ ਤੇ ਆਉਣ। ਦੇਖੋ, ਤੁਹਾਨੂੰ ਸਾਰਿਆਂ ਨੂੰ ਪੂਰਾ ਪਤਾ ਨਹੀਂ ਹੋਣਾ, ਭਾਵੇਂ ਆਪਣਾ ਕੱਲ ਧਰਨਾ ਚੱਲਿਆ, ਬਹੁਤ ਛੋਟੀ ਗਿਣਤੀ ਸੀ। ਮਸਲਾ ਇੱਥੋਂ ਤੱਕ ਕਿਉਂ ਆਇਆ? ਜੋ ਸਰਕਾਰ ਨੇ ਫੈਸਲਾ ਕਰਿਆ, ਜਿਹੜੇ ਕਾਲੇ ਕਾਨੂੰਨ ਤੁਸੀਂ 13 ਮਹੀਨਿਆਂ 'ਚ ਰੱਦ ਕਰਾ ਕੇ ਆਏ, ਪੰਜਾਬ ਸਰਕਾਰ ਨੇ ਫੈਸਲਾ ਕਰ ਲਿਆ ਵੀ ਉਹਦੇ ਦੋ ਕਾਨੂੰਨ ਲਾਗੂ ਕਰਨੇ ਆ। ਦੋ ਕਾਨੂੰਨ ਕਿਹੜੇ ਸੀ? ਇੱਕ ਸੀ ਕਿ ਸਰਕਾਰੀ ਮੰਡੀਆਂ ਖਤਮ ਕਰਨੀ ਹੈ ਤੇ ਜਿਹੜੇ ਉਹਨਾਂ ਦੇ ਸੀਲੋ ਗੋਦਾਮ ਹੈ ਉਹਨਾਂ ਨੂੰ ਅਧਿਕਾਰ ਦੇਣਾ, ਉੱਥੇ ਜਿੰਨਾ ਮਰਜ਼ੀ ਅਨਾਜ ਖਰੀਦ ਕੇ ਜਮ੍ਹਾਂ ਕਰ ਲੈਣ। ਮੋਦੀ ਸਾਹਿਬ ਇੱਕੇ ਟੱਕ ਨੇ ਇਹਨੂੰ ਸਾਰੇ ਨੂੰ ਕਰਨਾ ਚਾਹੁੰਦਾ ਸੀ ਤੇ ਪੰਜਾਬ ਸਰਕਾਰ ਨੇ ਫੈਸਲਾ ਕਰ ਲਿਆ ਇਹਨੂੰ ਵੀ ਕਿਸ਼ਤਾਂ 'ਚ ਕਰ ਲਓ, ਜਿਹਦਾ ਮਤਲਬ ਮੋਦੀ ਤੇ ਪੰਜਾਬ ਸਰਕਾਰ ਦਾ ਵਖਰੇਵਾਂ ਕੀ ਸਮਝੀਏ। ਇਹ ਜਿੱਡੀ ਵੱਡੀ ਗੱਲ ਸੀ, ਜਾਂਦੀ ਤੁਰਤ ਐਸਕੇਐਮ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ, ਉਹਨਾਂ ਦੀ ਮੀਟਿੰਗ ਹੋਈ, ਆਪਾਂ ਵੀ ਕੀਤੀ, ਫੈਸਲਾ ਹੋ ਗਿਆ ਸਾਂਝਾ ਕਿ 8 ਤਰੀਕ ਨੂੰ ਚੰਡੀਗੜ੍ਹ 'ਚ ਧਰਨਾ ਦੇਵਾਂਗੇ। ਇੱਧਰ ਜਦੋਂ ਅਸੀਂ ਜੁੜੀ ਆ ਪੰਜ ਮੈਂਬਰੀ ਕਮੇਟੀ, ਸਾਨੂੰ ਲੱਗਿਆ ਵੀ ਜਿੱਡਾ ਵੱਡਾ ਇਹ ਮਸਲਾ 8 ਤਾਂ ਬਹੁਤ ਦੂਰ ਹੈ। ਆਪਾਂ ਫੈਸਲਾ ਕਰਕੇ ਪੂਰੇ ਪੰਜਾਬ ਦੇ ਜਿੰਨੇ ਐਮਐਲਏ ਆ, ਮੰਤਰੀ ਆ, ਉਹਨਾਂ ਦੇ 12 'ਚ ਜਾ ਕੇ ਚੇਤਾਵਨੀ ਪੱਤਰ ਦੇਣ ਦਾ ਫੈਸਲਾ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਮੰਤਰੀਆਂ ਦਾ ਜਾਂ ਐਮਐਲਏ ਦਾ ਜਿਨ੍ਹਾਂ ਨੇ ਆ ਕੇ ਸਟੇਜ ਤੋਂ ਵਿਸ਼ਵਾਸ ਦਿਵਾਇਆ। ਅਮਰ ਅਰੋੜਾ ਹੈ, ਮੰਤਰੀ ਹੈ ਉਹ ਵੀ, ਉਹ ਕਹਿੰਦਾ ਬਾਹਰ ਕਿਉਂ ਬੈਠੇ, ਮੇਰੇ ਅੰਦਰ ਆ ਜਾਂਦੇ, ਮੇਰਾ ਦਰ ਖੁੱਲ੍ਹਾ ਹੈ। ਉਸ ਤੋਂ ਬਾਅਦ ਉਹ ਕਹਿੰਦੇ ਚੇਤਾਵਨੀ ਪੱਤਰ ਨਹੀਂ, ਹੁਣ ਇੱਕ ਮਿੰਟ ਲੱਗੂਗਾ, ਚੇਤਾਵਨੀ ਪੱਤਰ ਨਹੀਂ, ਤੁਸੀਂ ਹੁਕਮ ਕਰੋ। ਸਟੇਜ ਤੋਂ ਭਰੋਸਾ ਦਵਾਇਆ ਵੀ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪਊ। ਮੈਨੂੰ ਨਹੀਂ ਲੱਗਦਾ ਇਹਦੇ ਨਾਲ ਉਹਨਾਂ ਦੀਆਂ ਕੋਈ ਵੋਟਾਂ ਟੁੱਟੀਆਂ ਹੋਣਗੀਆਂ, ਉਹਨਾਂ ਦੀਆਂ ਵੋਟਾਂ ਬਣੀਆਂ ਹੋਣਗੀਆਂ। ਵੀ ਜੇ ਕੋਈ ਮੰਤਰੀ ਐਡਾ ਵੱਡਾ ਭਰੋਸਾ ਦਵਾਉਂਦਾ ਹੈ ਤੇ ਸੱਚੋ ਚੰਡੀਗੜ੍ਹ ਜਾਣਾ ਨਹੀਂ ਪਿਆ, ਕਿਉਂਕਿ ਇਹਨਾਂ ਦੇ ਅੰਦਰ ਗੱਲ ਤਾਂ ਚੱਲਦੀ ਹੋਵੇ ਤਾਂ ਕਸੂਤੀ ਨਹੀਂ ਲਾਗੂ ਹੋਣੀ, ਰਾਹ ਉਹੀ ਹੈ। ਉਹਦੇ ਚੋਂ ਇਹ ਮੰਤਰੀ ਸਾਹਿਬ ਇੱਥੇ ਨਹੀਂ ਆਏ। ਅਸੀਂ ਉਸੇ ਦਿਨ ਜਿਹੜਾ ਜਹਾਂਗੀਰ ਵਾਲਾ ਮਸਲਾ ਮਿਲਣਾ ਚਾਹੁੰਦੇ ਸੀ ਮੰਤਰੀ ਸਾਹਿਬ ਨੂੰ, ਸਾਨੂੰ 1:30 ਵਜੇ ਦਾ ਟਾਈਮ ਦਿੱਤਾ ਮਹਿਲ ਕਲਾਂ ਦਾ। ਅਸੀਂ ਇੱਥੋਂ ਪਹਿਲਾਂ ਬੋਲ ਕੇ 1 ਵਜੇ ਉਧਰ ਬਾਹਰ ਜਾ ਵੜੇ ਲੁਧਿਆਣੇ ਰੋਡ ਤੇ, ਜੇ ਕਹਿਣਾ ਮੇਨ ਤੇ। ਜਦੋਂ ਉੱਥੋਂ ਸੰਪਰਕ ਹੋਇਆ, ਸਾਨੂੰ ਮੋੜਵਾਂ ਜਵਾਬ ਇਹ ਮਿਲਿਆ ਵੀ ਮੰਤਰੀ ਸਾਹਿਬ ਕੋਲੇ 15 ਮਿੰਟ ਆ, ਉੱਥੇ 15 ਮਿੰਟ ਹੀ ਰਹਿਣਗੇ ਮਹਿਲ ਕਲਾਂ, ਤੇ 20-25 ਮਿੰਟ ਤੋਂ ਪਹਿਲਾਂ ਗੱਡੀ ਨਹੀਂ ਲੱਗਦੀ। ਉਹ ਕਹਿੰਦੇ ਤੁਹਾਨੂੰ ਮਿਲਾ ਦੇਣਾ, ਜਿਹੜੇ ਪਿੰਡ 'ਚ ਹੋ ਇੱਥੇ ਮਿਲ ਲਿਓ। ਇਸ ਗੱਲ ਨੂੰ ਅਸੀਂ ਰੱਦ ਕੀਤਾ। ਸ਼ਾਮ ਨੂੰ ਸਾਨੂੰ ਸੁਨੇਹਾ ਮਿਲਦਾ ਹੈ ਕਿ ਕੱਲ ਨੂੰ 8 ਵਜੇ ਤੁਹਾਡੀ ਮੰਤਰੀ ਸਾਹਿਬ ਨਾਲ ਦੀ ਕੋਠੀ 'ਚ ਗੱਲ ਕਰਾਉਣੀ, ਉਹ ਤੋਂ ਬਾਅਦ ਮਿਲਣ ਵਾਲੇ ਆ ਜਾਂਦੇ, ਭੀੜ ਹੋ ਜਾਂਦੀ ਹੈ। ਸਾਨੂੰ ਲੱਗਿਆ ਸੁਨੇਹਾ ਵੀ ਜੇ 9 ਹੋ ਸਕਦਾ ਹੈ, ਪਰ ਜੇ ਇਹ ਕਹਿੰਦੇ ਵੀ ਨਹੀਂ 8 ਹੀ ਹੋ ਸੀ, 8 ਵੀ ਆ ਜਾਂਦੇ। 9 ਦੀ ਗੱਲ ਤੈਅ ਹੋ ਗਈ, ਅਸੀਂ 8:45 ਇੱਥੇ ਬਾਹਰ ਚ ਆ ਗਏ। ਜਦੋਂ ਪਤਾ ਲੱਗਿਆ ਕਿ ਮੰਤਰੀ ਸਾਹਿਬ ਨੂੰ ਬਹੁਤ ਐਮਰਜੈਂਸੀ ਹੋ ਗਈ, ਉਹ ਚੰਡੀਗੜ੍ਹ ਜਾ ਵੜੇ, ਮੁੱਖ ਮੰਤਰੀ ਦੇ ਸੱਦੇ ਹੋਏ ਜਾਣਾ ਹੀ ਪੈਣਾ ਸੀ। ਸਾਡਾ ਰੋਸ ਉੱਠਿਆ ਵੀ ਜੇ ਐਮਰਜੈਂਸੀ ਹੋ ਗਈ ਸਾਨੂੰ ਫੋਨ ਤਾਂ ਲੱਗ ਸਕਦਾ ਸੀ। ਜਦੋਂ ਸਾਨੂੰ ਫੋਨ ਨਹੀਂ ਲੱਗਿਆ, ਉਹ ਰੋਸ 'ਚ ਅਸੀਂ ਉੱਥੇ ਵੀਡੀਓ ਵੀ ਪਾਈ ਤੇ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਵੀ ਆਹ ਮਸਲਾ ਐਲਾਨ ਵੀ ਇਹ ਕੀਤਾ ਵੀ ਹੱਲ ਕਰਾ ਕੇ ਉੱਠਾਂਗੇ। ਹੁਣ ਜਿੰਨੀ ਕੁ ਆਪਣੇ ਵਕੀਲ ਨਾਲ ਹੋਈ ਹੈ, ਉਹਦੇ ਕਰਕੇ ਸਾਡੀ ਰਾਏ ਬਣ ਕੇ ਇਹ ਹੋਇਆ ਵੀ 15 ਕੁ ਦਿਨ ਆਪਾਂ ਨੂੰ ਦੇਣੇ ਚਾਹੀਦੇ ਹੈ, ਮਸਲਾ 10 ਦਿਨਾਂ 'ਚ ਹੱਲ ਹੋ ਸਕਦਾ ਹੈ। ਹੁਣ ਮੈਂ ਬੇਨਤੀ ਕਰੂੰ ਮੰਤਰੀ ਸਾਹਿਬ ਨੂੰ, ਉਹ ਸਟੇਜ ਤੇ ਆ ਕੇ ਭੈਣ ਭਰਾਵਾਂ ਨੂੰ ਭਰੋਸਾ ਦਿਵਾਉਣ। ਮੰਤਰੀ ਸਾਹਿਬ।
ਧੰਨਵਾਦ ਜੀ ਸਾਰੇ ਜਥੇਬੰਦੀ ਦੇ ਆਗੂਆਂ ਦਾ ਤੇ ਜਿੰਨੇ ਵੀ, ਕਿਉਂਕਿ ਸਾਰੇ ਤੁਸੀਂ ਮੇਰੇ ਇਲਾਕੇ ਦੇ ਹੋ, ਮੇਰੇ ਪਿੰਡਾਂ ਦੇ ਹੋ, ਸਾਰੇ ਜਿਹੜੇ ਸੰਘਰਸ਼ ਕਰ ਰਹੇ ਸਾਥੀ ਹੈ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਸਾਥੀ ਖੜੇ ਆ। ਤੁਸੀਂ ਸਾਰੇ ਅੱਜ ਕਿਉਂਕਿ ਆਪਣੇ ਹੱਕਾਂ ਦੀ ਖਾਤਰ ਲੜ ਰਹੇ ਹੋ, ਅੱਜ ਤੋਂ ਨਹੀਂ ਹਮੇਸ਼ਾ ਤੋਂ ਤੁਸੀਂ ਲੜਦੇ ਹੋ, ਤੁਹਾਨੂੰ ਮੈਂ ਸਾਰਿਆਂ ਨੂੰ ਸਲਾਮ ਕਰਦਾ। ਤੇ ਬਾਕੀ ਪ੍ਰਧਾਨ ਜੀ ਨੇ ਗੱਲ ਦੱਸੀ ਵੀ ਹੈ, ਕਿਉਂਕਿ ਕੱਲ ਦਾ ਸਮਾਂ ਸੀ, ਇਹ ਗਲਤੀ ਜ਼ਰੂਰ ਰਹੀ ਹੈ ਵੀ ਅਸੀਂ ਕਈਆਂ ਨੂੰ ਦੱਸਤਾ ਤੇ ਕਿਤੇ ਨਾ ਕਿਤੇ ਕਿਉਂਕਿ ਰੁਝੇਵੇਂ ਇੱਕ ਇਲੈਕਸ਼ਨ ਲੜ ਰਹੇ ਇੰਨੇ ਹੋ ਜਾਂਦੇ ਵੀ ਦੱਸਣਾ ਜਿਹੜਾ ਉਹ ਰਹਿ ਗਿਆ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਸੀ। ਤੇ ਮੇਰੀ ਕੱਲ ਸ਼ਾਮ ਨੂੰ ਵੀ ਅੰਕਲ ਨਾਲ ਗੱਲ ਹੋਈ, ਜਿਹੜੇ ਕੱਲ ਸਾਥੀ ਇੱਥੇ ਸੀ, ਮੈਂ ਜਦੋਂ ਆਇਆ ਇੱਥੇ ਆ ਕੇ ਕੱਲ ਸ਼ਾਮ ਨੂੰ ਵੀ ਮਿਲਿਆ ਤੇ ਮੈਂ ਸਵੇਰੇ, ਪ੍ਰਧਾਨ ਜੀ ਮੈਂ ਖੇਡਣ ਜਾਣਾ ਹੁਣ, ਮੈਂ ਸਵੇਰੇ ਵੀ ਅੱਜ 8 ਵਜੇ ਮਿਲ ਕੇ ਗਿਆ, ਤੁਸੀਂ ਉਦੋਂ ਬੈਠੇ ਸੀਗੇ। ਤੇ ਹੁਣ ਬੜੀ ਡਿਟੇਲ 'ਚ ਪ੍ਰਧਾਨ ਜੀ ਦੇ ਨਾਲ ਜਿਹੜੀ ਗੱਲਬਾਤ ਆ ਸਾਰੀ ਹੋਈ ਹੈ। ਦੋ ਤਿੰਨ ਜਿਹੜੇ ਮਸਲੇ ਉਹਨਾਂ ਚੋਂ ਸੀ, ਉਹਨਾਂ ਨੇ ਦੱਸਤਾ, ਉਹ ਚਲੋ ਫੌਰੀ ਜਿਹੜੇ ਹੱਲ ਹੋਣ ਵਾਲੇ ਆ ਫੌਰੀ ਕਰਵਾ ਦਿਆਂਗੇ। ਤੇ ਬਾਕੀ ਜਿਹੜਾ ਜਹਾਂਗੀਰ ਪਿੰਡ ਵਾਲਾ ਮਸਲਾ ਹੈ, ਉਹ ਬਿਲਕੁਲ ਮੈਂ ਵੀ ਸਮਝਦਾ ਕਿ ਜਿਹੜਾ ਉਹ 'ਚ ਬੇਇਨਸਾਫੀ ਜਿਹੜੀ ਆ ਹੋਈ ਹੋਈ ਹੈ।
ਤੇ ਪ੍ਰਸ਼ਾਸਨ ਵੀ, ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ, ਸਾਰੇ ਇਸ ਗੱਲ ਦੇ ਨਾਲ ਸਹਿਮਤ ਨੇ। ਤੇ ਮੈਂ ਇਹ ਵਾਅਦਾ ਕੀਤਾ ਵੀ ਜਿੰਨੀ ਜਲਦੀ ਹੋ ਸਕਦਾ ਉਹ ਸਾਰੀ ਡਿਸਕਸ਼ਨ, ਵਕੀਲ ਸਾਹਿਬ ਨਾਲ ਵੀ ਕਈ ਵਾਰ ਗੱਲ ਹੋਈ, ਡੀਸੀ ਸਾਹਿਬ ਨਾਲ ਵੀ ਕਈ ਵਾਰ ਗੱਲ ਹੋਈ, ਐਫਸੀਆਰ ਸਾਹਿਬ ਨਾਲ ਵੀ ਗੱਲਾਂ ਹੋਈਆਂ, ਤਕਰੀਬਨ ਘੰਟਾ ਚੱਲੀ ਹੈ। ਤੇ ਜਿੰਨੀ ਜਲਦੀ ਵੀ ਉਹ ਮਸਲਾ, ਮਤਲਬ ਕਿ ਕਈ ਵਾਰ ਕਾਨੂੰਨੀ ਪ੍ਰਕਿਰਿਆ 'ਚ ਕੁਛ ਨਾ ਕੁਛ ਦਿਨ ਜਦੋਂ ਤਰੀਕਾਂ ਪੈਂਦੀਆਂ ਐਸਡੀਐਮ ਦੇ ਜਾਂ ਕਿਸੇ ਵੀ ਹੋਰ ਅਫਸਰ ਦੇ, ਕੁਛ ਨਾ ਕੁਛ ਜਿਹੜੇ ਕਾਨੂੰਨ 'ਚ ਲਿਖੇ ਹੁੰਦੇ ਵੀ ਇੰਨੇ ਦਿਨ ਦੇਣੇ ਹੀ ਦੇਣੇ ਆ। ਸੋ ਜਿੰਨੇ ਘੱਟ ਤੋਂ ਘੱਟ ਦਿਨਾਂ 'ਚ ਉਹ ਮਸਲਾ ਹੱਲ ਹੋ ਸਕਦਾ, ਉਹ ਮਸਲਾ ਜਿਹੜਾ ਜ਼ਰੂਰ ਹੱਲ ਕੀਤਾ ਜਾਊਗਾ। ਤੇ ਬਾਕੀ ਹੋਰ ਵੀ ਜਿਹੜੇ ਮਸਲੇ ਨੇ, ਮੈਂ ਕਿਉਂਕਿ ਤੁਸੀਂ
ਉਹ ਤੇ ਦੱਸ ਦਿਓ ਦੋਨਾਂ ਕੇਸਾਂ ਦੀ ਜਿਹੜੀ ਮੈਂ ਬੋਲਿਆ ਉਹ ਤੇ
ਹਾਂਜੀ
ਪਟਵਾਰੀ ਦਾ ਤੇ ਤਹਿਸੀਲਦਾਰ ਤੇ ਟ੍ਰਾਂਸਫਾਰਮਰ ਵਾਲੇ।
ਆ ਪਟਵਾ ਜਿਹੜਿਆਂ ਨੇ ਉਦੋਂ ਗਲਤ ਕੀਤਾ ਉਹਨਾਂ ਅਫਸਰਾਂ ਤੇ ਵੀ ਕਾਰਵਾਈ, ਤੇ ਜਿਹੜੇ ਟਰਾਂਸਫਾਰਮਰ ਜਿਹੜੇ ਕੋਈ ਵਿਅਕਤੀ ਨੇ ਲਾਇਆ, ਉਹ ਵੀ ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ ਕਿ ਉਹਦੇ ਤੇ ਵੀ ਜਿਹੜਾ ਬਣਦੀ ਜਿਹੜੀ ਕਾਰਵਾਈ ਹੈ, ਪਰਚਾ ਜਿਹੜਾ ਉਹ ਕੱਲ ਤੱਕ ਜਿਹੜਾ ਦਰਜ ਹੈ ਉਹ ਕੀਤਾ ਜਾਵੇ। ਤੇ ਐਸਐਸਪੀ ਸਾਹਿਬ ਨੇ ਵੀ ਕਿਹਾ ਵੀ ਜਿਹੜਾ ਕੱਲ ਤੱਕ ਜਿਹੜਾ ਪਰਚਾ ਜਿਹੜਾ ਉਹ ਦਰਜ ਜਿਹੜਾ ਉਹ ਹੋ ਜਾਊਗਾ। ਤੇ ਬਾਕੀ ਮੈਂ ਸਾਰੇ ਤੁਸੀਂ ਸਾਡੇ ਆਪਣੇ ਹੋ, ਮੈਂ ਚਲੋ ਸਰਕਾਰ ਦਾ ਮੰਤਰੀ ਵੀ ਹਾਂ, ਪਰ ਬਣਾਇਆ ਤੁਸੀਂ ਲੋਕਾਂ ਨੇ ਹੀ ਹੈ ਮੈਨੂੰ। ਦੋ ਵਾਰੀ ਪ੍ਰਧਾਨ ਜੀ ਇਹਨਾਂ ਸਾਰਿਆਂ ਨੇ ਬਹੁਤ ਪਿਆਰ ਬਰਨਾਲੇ ਹਲਕੇ ਤੋਂ ਦਿੱਤਾ ਤੇ ਬੜੇ ਵੱਡੇ ਵੱਡੇ ਲੋਕਾਂ ਦੇ ਮੈਂ ਵਿਰੁੱਧ ਲੜਿਆ, ਉੱਥੋਂ ਦਿੱਤਾ, ਤੇ ਸਰਕਾਰ ਵੀ ਤੁਹਾਡੀ ਹੈ। ਤੇ ਮੈਂ ਇਹ ਗੱਲ ਮੰਨਦਾ, ਚਲੋ ਕਮੀਆਂ ਪੇਸ਼ੀਆਂ ਬੜੀ ਜਗ੍ਹਾ ਤੇ ਰਹਿ ਜਾਂਦੀਆਂ, ਕਈ ਫੈਸਲੇ ਵੀ ਇੱਦਾਂ ਦੇ ਹੋ ਜਾਂਦੇ ਆ ਵੀ ਜਿਹੜੇ ਨੀਚੇ ਲੋਕਾਂ ਨੂੰ ਕਈ ਵਾਰੀ ਪਸੰਦ ਨਹੀਂ ਆਉਂਦੇ, ਪਰ ਸਾਡੀ ਸਰਕਾਰ, ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋਵੋਗੇ, ਪਹਿਲੀ ਆ ਜੇ ਭਾਈ ਸਾਡੇ ਤੋਂ ਕਦੇ ਕੋਈ ਗਲਤੀ ਹੋ ਜਾਂਦੀ, ਅਸੀਂ ਨਾਲ ਦੀ ਨਾਲ ਉਹਨੂੰ ਸੁਣ ਕੇ ਉਹਨੂੰ ਦਰੁਸਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਦੇ ਆ। ਘੱਟੋ ਘੱਟ ਇਹ ਹੈ ਵੀ ਬੌਲੀ ਸਰਕਾਰ ਨਹੀਂ ਹੈਗੀ, ਨਹੀਂ ਇੱਥੇ ਇਦਾਂ ਵੀ ਰਿਹਾ ਵੀ ਸਰਕਾਰਾਂ ਸੁਣਦੀਆਂ ਹੀ ਨਹੀਂ ਸੀ। ਸੋ ਅਸੀਂ ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਵੀ ਲੋਕਾਂ ਦੀ ਰਾਏ ਲੈ ਕੇ, ਲੋਕਾਂ ਤੋਂ ਸੁਣ ਕੇ ਜਿਹੜੀ ਕਿਸੇ ਸਮੱਸਿਆ ਜਿਹੜਾ ਸਾਰਥਕ ਹੱਲ ਹੈ ਉਹ ਕੱਢਿਆ ਜਾ ਸਕੇ। ਤੇ ਬਾਕੀ ਸਾਡੀ ਸਰਕਾਰ ਨੇ ਹਮੇਸ਼ਾ ਕੋਸ਼ਿਸ਼ ਕਰੀਦੀ ਹੈ, ਮੇਰੇ ਕੋਲ ਤਾਂ ਨਹਿਰੀ ਮਹਿਕਮਾ ਰਿਹਾ ਤੇ ਬੜੀ ਕੋਸ਼ਿਸ਼ ਕੀਤੀ ਹੈ ਵੀ ਨਹਿਰੀ ਪਾਣੀ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚਾਇਆ ਜਾਵੇ। ਬਿਜਲੀ ਵਾਲੀ ਬੜੀ ਕੋਸ਼ਿਸ਼ ਕੀਤੀ ਹੈ ਵੀ ਭਾਈ ਸਾਡੇ ਜ਼ਿਮੀਂਦਾਰਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ, ਰਾਤਾਂ ਨੂੰ ਨਾ ਜਾਣਾ ਪਵੇ, ਦਿਨੇ ਬਿਜਲੀ ਦਿੱਤੀ ਤੇ ਮੈਨੂੰ ਲੱਗਦਾ 25-25 30-30 ਹਜ਼ਾਰ ਦਾ ਡੀਜ਼ਲ ਜਿਹੜਾ ਉਹ ਬਚਿਆ ਹੋਣਾ। ਸੋ ਮੇਰੇ ਕਹਿਣ ਹਜੇ ਵੀ ਬਹੁਤ ਕਮੀਆਂ ਪੇਸ਼ੀਆਂ ਹੋਣਗੀਆਂ, ਬੜੇ ਕੰਮ ਰਹਿੰਦੇ ਆ, ਪਰ ਅਸੀਂ ਆਪਣੇ ਵੱਲੋਂ ਹਮੇਸ਼ਾ ਕੋਸ਼ਿਸ਼ ਕਰੀਦੀ ਹੈ, ਕਿਉਂਕਿ ਖੇਤੀ ਪ੍ਰਧਾਨ ਸੂਬਾ, ਵੀ ਵੱਧ ਤੋਂ ਵੱਧ ਜੋ ਸੂਬੇ ਦੀ ਸਰਕਾਰ ਤੌਰ ਤੇ ਜੋ ਅਸੀਂ ਜ਼ਿਮੀਂਦਾਰ ਦੀ ਮਦਦ ਆਪਣੇ ਭਰਾਵਾਂ ਦੀ, ਮਜ਼ਦੂਰਾਂ ਦੀ ਕਰ ਸਕਦੇ ਹਾਂ, ਉਹ ਕਰੀਏ। ਤੇ ਬਾਕੀ ਮੈਂ ਸਾਰੀ ਜਥੇਬੰਦੀ ਦਾ ਦੁਬਾਰਾ, ਸਾਰੀਆਂ ਸਾਡੀਆਂ ਮਾਵਾਂ ਭੈਣਾਂ, ਸਾਰੇ ਜਿੰਨੇ ਵੀ ਸਾਥੀ ਪਹੁੰਚੇ ਆ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਦੁਬਾਰਾ ਵਿਸ਼ਵਾਸ ਦਿਵਾਉਣਾ, ਬੜੀ ਜਲਦੀ ਇਸ ਮਸਲੇ ਦਾ ਜਿਹੜਾ ਹੱਲ ਹੈ ਉਹ ਕੱਢਿਆ ਜਾਊਗਾ।
ਧੰਨਵਾਦ ਆ ਮੰਤਰੀ ਸਾਹਿਬ ਦਾ, ਸਟੇਜ ਤੇ ਆ ਕੇ ਉਹਨਾਂ ਨੇ ਇਸ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ। ਉਦੋਂ ਬਾਅਦ ਅਮਲ ਦੇਖਾਂਗੇ ਆਪਾਂ ਜਿਹੜੇ 15 ਦਿਨ ਦਿੱਤੇ ਹੈ ਤੇ ਜੋ ਇਹਨਾਂ ਨੇ ਆਪਦੀ ਸਰਕਾਰ ਦੀਆਂ ਕਹੀਆਂ ਵੀ ਅਸੀਂ ਆਹ ਵੀ ਕਰਦੇ ਹਾਂ, ਆਹ ਵੀ ਕਰਦੇ ਹਾਂ। ਪਹਿਲਾਂ ਵਾਲੀਆਂ ਸਰਕਾਰਾਂ ਨੇ ਕੀ ਕੀਤਾ, ਇਸ ਸਰਕਾਰ ਦਾ ਇਸ ਮੌਕੇ ਕੀ ਹਾਲ ਹੈ, ਇਹ ਗੱਲਾਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗੇ। ਬਹੁਤ ਸਾਰੀਆਂ ਗੱਲਾਂ ਹੈ। ਅਸੀਂ ਤਾਂ ਇੱਕ ਦੀ ਹਾਲਤ 'ਚ ਆਏ ਖੜੇ ਆ ਵੀ ਹੱਥ ਬੰਨ੍ਹ ਕੇ ਬੇਨਤੀ ਆ ਮੰਤਰੀ ਸਾਹਿਬ, ਪਹਿਲਾਂ ਵਾਲੀਆਂ ਸਰਕਾਰਾਂ ਨੂੰ ਚੰਗਾ ਨਾ ਕਹਾ ਦਿਓ। ਉਹਦੇ ਨੇੜੇ ਤੇੜੇ ਗੱਲ ਗਈ ਹੋਈ ਹੈ, ਇਹ ਆਪਾਂ ਬਾਅਦ ਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹੁਣ ਬੇਨਤੀ, ਜਿਹੜੀ ਭੈਣ ਨੂੰ ਸਾਨੂੰ ਵਿਚਾਲੇ ਉਠਾਉਣਾ ਪਿਆ, ਉਹ ਭੈਣ ਆਪਦਾ ਪੂਰਾ ਜਿਹੜਾ ਟਾਈਮ ਲਾਉਣਾ ਚਾਹੁੰਦੀ ਹੈ, ਭਾਵੇਂ 2-4 ਮਿੰਟ ਵੱਧ ਵੀ ਲਾਉਣਾ ਚਾਹੁੰਦੇ ਆ, ਕੋਈ ਗੱਲ ਨਹੀਂ, ਉਹ ਭੈਣ ਆਪਦਾ ਕਰੇ। ਉਹ ਤੋਂ ਬਾਅਦ ਸਟੇਟ ਸੈਕਟਰੀ ਸਾਹਿਬ।